ਸਰ, ਤੁਸੀਂ ਜਿਵੇਂ ਕਿ ਦੱਸਿਆ ਕਿ 6 ਸਾਲ ਤੋਂ ਜਿਹੜੀਆਂ ਇਹ ਨਾਮੁਰਾਦ ਬਿਮਾਰੀਆਂ, ਕੈਂਸਰ, ਨਸ਼ੇ ਜਾਂ ਸ਼ੂਗਰ ਦੇ ਇਲਾਜ ਦੇ ਬਾਰੇ ਕੰਮ ਕਰ ਰਹੇ ਹੋ ਤਾਂ ਤੁਸੀਂ ਇਹਨਾਂ ਦੇ ਇਲਾਜ ਬਾਰੇ ਪਹਿਲਾਂ ਕਿਤੋਂ ਰਿਸਰਚ ਕੀਤੀ ਜਾਂ ਕਿੱਥੋਂ ਤੁਸੀਂ ਇਸ ਚੀਜ਼ ਬਾਰੇ, ਇਸ ਦੇ ਇਲਾਜ ਬਾਰੇ ਤੁਹਾਡੇ ਫੁਰਨ ਆਇਆ ਜਾਂ ਕਿੱਥੋਂ ਤੁਸੀਂ ਸੋਚਿਆ ਇਸ ਚੀਜ਼ ਲੋਕਾਂ ਦੀ ਸੇਵਾ ਕਰਨ ਬਾਰੇ?
ਜੀ, ਇਹ ਆ ਮੇਰੇ 6-7 ਕੇਸ ਵੀਰੇ ਜ਼ਿੰਦਗੀ ਦੇ ਇਹੋ ਜਿਹੇ ਬਣ ਗਏ ਜਿਨ੍ਹਾਂ ਦੇ ਘਰਦਿਆਂ ਨੇ ਮਰੀਜ਼ ਦੇ ਕੱਪੜੇ ਬਣਾ ਕੇ ਰੱਖ ਲਏ ਸੀ।
ਵੀ ਆਪ ਆਉਂਦੇ ਕਿ ਕੋਈ ਉਹਨਾਂ ਦਾ ਰਿਸ਼ਤੇਦਾਰ ਆ ਕੇ ਮਤਲਬ ਦਵਾਈ ਲੈ ਕੇ ਜਾ ਸਕਦਾ?
ਨਹੀਂ ਜੀ।
ਜਿਵੇਂ ਤੁਸੀਂ ਹੁਣ ਆਪਾਂ ਇੰਨੀਆਂ ਬਿਮਾਰੀਆਂ ਬਾਰੇ ਚਰਚਾ ਕੀਤੀ ਹੈ ਨਾ, ਨਾਮੁਰਾਦ ਤਿੰਨ ਬਿਮਾਰੀਆਂ ਤੋਂ ਸ਼ੁਰੂ ਕਰਕੇ ਆਪਾਂ ਸਟੈਪ ਬਾਏ ਸਟੈਪ ਅੱਗੇ ਆਏ ਜਿਵੇਂ ਵੀ, ਤਾਂ ਤੁਸੀਂ ਹਰ ਇੱਕ ਬਿਮਾਰੀ ਦਾ ਇੱਕ ਟਾਈਮ ਪੀਰੀਅਡ ਦੱਸਿਆ ਔਰ ਉਹਦਾ ਸ਼ਰਤੀ ਇਲਾਜ ਦੱਸਿਆ ਵੀ 100% ਤੁਹਾਨੂੰ ਇਹਦਾ ਰਿਜ਼ਲਟ ਮਿਲੂਗਾ ਹੀ ਮਿਲੂਗਾ। ਤਾਂ ਇਹ ਕੀ ਤੁਹਾਡਾ ਇੱਕ ਆਪਦਾ ਦਾਅਵਾ ਹੈਗਾ ਜਾਂ ਤੁਸੀਂ ਹੁਣ ਤੱਕ ਕਿੰਨੇ ਜਿਹੜੇ ਪੇਸ਼ੈਂਟ ਨੇ ਇਹਨਾਂ ਬਿਮਾਰੀਆਂ ਦੇ ਨਾਲ ਤੁਹਾਡੇ ਕੋਲ ਆਏ ਨੇ?
ਜੇ 100 ਦਾ 100 ਬੰਦਾ ਠੀਕ ਹੋ ਗਿਆ ਤਾਂ ਆਪਾਂ ਰੱਬ ਬਣ ਗਏ। ਦੇ ਵਿੱਚੋਂ 90% ਸਾਡੇ ਕੋਲ ਮਰੀਜ਼ ਕਿਹੜੇ ਆਉਂਦੇ ਆ? ਜਿਨ੍ਹਾਂ ਨੂੰ ਡਾਕਟਰਾਂ ਦਾ ਜਵਾਬ ਆ।
ਇਹਨਾਂ ਕਿੰਨੇ ਟਾਈਮ ਬਾਅਦ ਪਤਾ ਲੱਗਣ ਲੱਗ ਜਾਂਦਾ ਵੀ ਫਰਕ ਪੈਣਾ ਸ਼ੁਰੂ ਹੋ ਗਿਆ ਜਾਂ?
ਇਹ ਸਾਡੇ ਕੋਲੇ ਕੋਈ ਬੰਦਾ ਭਰੋਸਾ ਕਰਕੇ ਆਉਂਦਾ, ਜੇ ਅਸੀਂ ਉਹਦੇ ਭਰੋਸਾ ਤੋੜੀਏ ਹਨਾ, ਮਰੀਜ਼ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਵਾਲੀ ਗੱਲ। ਉਹ ਇਸ ਬਿਮਾਰੀ ਦਾ ਨਾਂ ਲੈਣ ਤੋਂ ਗੁਰੇਜ਼ ਕਰਦੇ ਹੁੰਦੇ ਸੀ। ਉਹ।